ਫਤਿਹਗੜ੍ਹ ਸਾਹਿਬ ਦੇ ਪਿੰਡ Salempur 'ਚ ਚੌਥਾ ਕਬੱਡੀ Tournament ਕਰਵਾਇਆ ਗਿਆ। Tournament 'ਚ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਇਨ੍ਹਾਂ ਮੁਕਾਬਲਿਆਂ 'ਚ ਉੱਚ ਕੋਟੀ ਦੀਆਂ ਟੀਮਾਂ ਵੱਲੋਂ ਹਿੱਸਾ ਲਿਆ ਗਿਆ। ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰ ਜੇਤੂ ਰਹਿਣ ਵਾਲੀਆਂ ਟੀਮਾਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ।
ਅ, ਜ਼ਿਲ੍ਹਾ ਪ੍ਰੀਸ਼ਦ ਫਤਿਹਗੜ੍ਹ ਸਾਹਿਬ ਦੇ ਚੇਅਰਮੈਨ ਸਾਹਿਬ ਬਲਜੀਤ ਸਿੰਘ ਭੁੱਟਾ ਹੋਰਾਂ ਨੇ ਇਹ ਜਿਹੜਾ ਸਟੇਡੀਅਮ ਬਣਾਇਆ, ਇਹ ਪੰਜਾਬ ਦੇ ਵਿੱਚ ਕੀ ਦੇਸ਼ ਦੇ ਵਿੱਚ ਮਿਸਾਲ ਆ ਕਿ ਬਿਨਾਂ ਸਰਕਾਰ ਦੇ ਪੈਸੇ ਲਾਇਆ, ਮਤਲਬ ਅ, ਕੋਈ ਮਨਰੇਗਾ ਰਾਹੀਂ ਜਾਂ ਆਪਦੇ ਅ, ਬਚਤਾਂ ਕਰਕੇ ਅ, ਇਹ ਟ- ਵੱਡਾ ਸਟੇਡੀਅਮ ਬਣਾਇਆ। ਜਿਹੜਾ ਸਟੇਡੀਅਮ ਪੰਜਾਹ ਲੱਖ ਰੁਪਏ ਨਾਲ ਤਿਆਰ ਹੁੰਦਾ, ਉਹ ਸਟੇਡੀਅਮ ਮਤਲਬ ਅੱਜ ਪਿੰਡ ਦੇ ਵਿੱਚ ਬਣਾਇਆ ਹੋਇਆ, ਬਿਨਾਂ ਸਰਕਾਰ ਦੀ ਦਵਾਨੀ ਲੱਗਿਆ। ਔਰ ਇਸ Tournament ਦੇ ਵਿੱਚ ਬਹੁਤ ਆਲੇ ਦੁਆਲੇ ਦੀਆਂ ਇਲਾਕੇ ਦੀਆਂ ਟੀਮਾਂ ਭਾਗ ਲੈਂਦੀਆਂ ਨੇ ਔਰ ਬੜਾ ਨੌਜਵਾਨਾਂ ਨੂੰ ਉਤਸ਼ਾਹ ਮਿਲਦਾ।
Tournament ਦੀ ਸ਼ੁਰੂਆਤ ਲੜਕੀਆਂ ਦੇ ਸ਼ੋਅ ਮੈਚ ਦੇ ਨਾਲ ਕੀਤੀ ਗਈ। ਫਤਿਹਗੜ੍ਹ ਸਾਹਿਬ ਤੋਂ ਬਹਾਦਰ ਟਿਵਾਣਾ, Jagbani ਟੀਵੀ।